ਅੱਜ ਦੀ ਜਿਹੜੀ ਪ੍ਰੈਸ ਇਕੱਤਰਤਾ ਸੀ, ਸਾਰਿਆਂ ਦੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਨੂੰ ਸੀ ਕਿ ਤੁਹਾਡੇ ਰਾਹੀਂ ਸਾਰੀ ਸੰਗਤ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਸੁਨੇਹਾ ਹੈ ਉਹ ਪਹੁੰਚਾਉਣ ਨੂੰ ਸੀ ਕਿ ਅਕਾਲ ਤਖਤ ਸਾਹਿਬ ਤੋਂ ਸਥਾਪਿਤ ਗਠਿਤ ਪੰਜ ਮੈਂਬਰੀ ਭਰਤੀ ਕਮੇਟੀ ਪਹਿਲੀ ਵਾਰ ਜ਼ਿਲ੍ਹਾ FATEHGARH_SAHIB ਸਾਰੀ ਸੰਗਤ ਦੇ ਦਰਸ਼ਨ ਕਰਨ ਆ ਰਹੀ ਹੈ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਇਹ ਵਰਤ ਰਹੀ ਹੈ ਕਿ ਇਤਿਹਾਸਕ ਤੌਰ ਤੇ ਇਹ ਉਹੀ ਦਿਨ ਨੇ, ਬਾਰਾਂ ਮਈ ਸਤਾਰਾਂ ਸੌ ਦਸ ਨੂੰ ਮੇਰੀ ਸੁਰਤ ਜਾਂਦੀ ਹੈ, ਜਦੋਂ ਮਾਧੋਦਾਸ ਬੈਰਾਗੀ ਲੈ ਕੇ ਦਸਮ ਪਾਤਸ਼ਾਹ ਦਾ ਥਾਪੜਾ ਬੰਦਾ ਸਿੰਘ ਬਹਾਦਰ ਬਣ ਕੇ ਇਸ ਧਰਤੀ ਤੇ ਆਇਆ ਸੀ ਤੇ ਇਹੋ ਜਿਹਾ ਖਾਲਸਾ ਰਾਜ ਪੈਦਾ ਕੀਤਾ ਸੀ ਜਿਹਦੇ ਬਦੌਲਤ ਆਪਾਂ ਅੱਜ ਤੱਕ ਖੁੱਲ੍ਹਾ ਸਾਹ ਲੈ ਰਹੇ ਤੇ ਆਪਣੇ ਸਿੱਖ ਸੰਸਥਾਵਾਂ ਜਿਉਂਦੀਆਂ ਨੇ। ਹੁਣ ਅਕਾਲ ਤਖਤ ਸਾਹਿਬ ਤੋਂ ਸਥਾਪਿਤ ਕਮੇਟੀ ਜਿਹੜੀ ਇਹਨਾਂ ਨੇ ਤਾਲੇ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਜਵਾਬ ਦੇਣ ਲਈ ਅਕਾਲ ਤਖਤ ਸਾਹਿਬ ਦੇ ਰਹਿਨਮਾਈ ਹੇਠ ਜਾਗਦੀ ਜ਼ਮੀਰ ਵਾਲੇ ਸਾਰੇ ਇਲਾਕੇ ਦੀ ਸੰਗਤ, ਸਮੁੱਚੀ ਲੀਡਰਸ਼ਿਪ ਅਤੇ ਸਮੁੱਚੇ ਵਰਕਰ ਰਲ ਕੇ ਪ੍ਰਬੰਧ ਕਰ ਰਹੇ ਨੇ ਤੇ ਅਕਾਲ ਤਖਤ ਸਾਹਿਬ ਦੀ ਕਮੇਟੀ ਦੀ ਪਲਕਾਂ ਵਿਛਾ ਕੇ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਸਾਹਿਬਜ਼ਾਦਿਆਂ ਦੀ ਅਸਲ ਵਿਰਾਸਤ ਇਹੀ ਹੈ ਕਿ ਜਬਰ ਜਨਾਹ ਦੇ ਖਿਲਾਫ ਆਪਾਂ ਆਵਾਜ਼ ਹਮੇਸ਼ਾ ਇੱਥੋਂ ਹੀ ਚੱਕਦੇ ਆਏ ਹਾਂ ਤੇ ਇਹਨਾਂ ਦਾ ਖਾਤਮਾ ਵੀ ਇੱਥੋਂ ਹੀ ਸ਼ੁਰੂ ਹੋਣਾ ਤੇ ਗੁਰਦੁਆਰਾ ਸੁਧਾਰ ਲਹਿਰ ਜੋ ਹੈ ਉਹਦਾ ਵੀ ਆਗਾਜ਼ ਦਸ ਮਈ ਤੋਂ ਇੱਥੋਂ ਹੀ ਹੋਣਾ ਤੇ ਇੱਕ ਨਵਾਂ ਏਜੰਡਾ ਜੋ ਭਰਤੀ ਕਮੇਟੀ ਨੇ, ਨਵੀਂ ਲੀਡਰਸ਼ਿਪ, ਇੱਕ ਨਵੀਂ ਰੂਪਰੇਖਾ ਜਿਹੜੀ ਹੈ ਉਹ ਆਪਾਂ ਸਾਰੇ ਜ਼ਿਲ੍ਹੇ ਨੂੰ ਆ ਕੇ ਦੱਸਣੀ ਹੈ। ਇਸ ਕਰਕੇ ਸਾਰਿਆਂ ਨੂੰ ਸਿਮਰ ਬੇਨਤੀ ਹੈ ਕਿ ਸਾਰੇ ਦਸ ਮਈ ਨੂੰ ਵਿਰਾਸਤ ਵਿਲਾ, ਅੱਜ ਜਿਵੇਂ ਪਿੱਛੇ ਤੁਸੀਂ ਪੜ੍ਹ ਸਕਦੇ ਹੋ, ਅੱਤੇ ਵਾਲੀ ਰੋਡ ਸਰਹੰਦ ਬਾਈਪਾਸ ਤੇ, ਉੱਥੇ ਇਕੱਤਰ ਹੋ ਕੇ ਆਪਾਂ ਪੰਜ ਮੈਂਬਰੀ ਕਮੇਟੀ ਦੇ ਵਿਚਾਰ ਸਰਵਣ ਕਰੀਏ ਤੇ ਅਕਾਲ ਤਖਤ ਸਾਹਿਬ ਦੇ ਝੰਡੇ ਹੇਠ ਸਾਰੇ ਆਪਣੇ ਧੜੇਬਾਜ਼ੀਆਂ ਤੋਂ ਤੇ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕ ਕੌਮ ਵਜੋਂ, ਇੱਕ ਪੰਥ ਵਜੋਂ ਇਕੱਤਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।